ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ। ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਲੈ ਕੇ ਆਏ ਹਾਂ ਦਸ਼ਮੇਸ਼ ਫਰਨੀਚਰ ਹਾਊਸ, ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ ਦੀ। ਤੇ ਬਾਈ ਜੀ ਮਿਸਤਰੀ ਜੀ ਅਵਤਾਰ ਸਿੰਘ ਜੀ ਪੁਰਾਣੇ ਸੱਭਿਆਚਾਰ ਨੂੰ ਸਾਂਭੀ ਬੈਠੇ ਨੇ ਤੇ ਹੁਣ ਵੀ ਬਣਾ ਰਹੇ ਨੇ। ਪਹਿਲਾਂ ਵੀ ਇਹ ਦਸ ਪੰਦਰਾਂ ਸਾਲਾਂ ਤੋਂ ਇਹ ਚੀਜ਼ਾਂ ਬਣਾ ਕੇ ਪੰਜਾਬੀ ਸੱਭਿਆਚਾਰ ਦੀ ਸੇਵਾ ਵੀ ਕਰ ਰਹੇ ਨੇ ਤੇ ਆਪਣਾ ਰੁਜ਼ਗਾਰ ਚਲਾ ਰਹੇ ਨੇ। ਤੇ ਆਜੋ ਆਪਾਂ ਤੁਹਾਨੂੰ ਇਹਨਾਂ ਦੀਆਂ ਬੜੀਆਂ ਚੀਜ਼ਾਂ ਦਿਖਾਉਣੇ ਆ, ਜਿਵੇਂ ਕਿ ਆ ਤੁਹਾਡੇ ਸਾਹਮਣੇ ਸੰਦੂਕ ਪਿਆ ਇੱਕ ਪੁਰਾਣਾ। ਤੇ ਪੰਜਾਬ ਅਸਲੀ ਚੀਜ਼ਾਂ ਇਹੀ ਨੇ, ਹੁਣ ਤਾਂ ਚਲੋ ਲਾ ਲਓ ਰੈਡੀਮੇਡ ਚੀਜ਼ਾਂ ਚੱਲ ਪਈਆਂ। ਤੇ ਬਾਕੀ ਆਪਾਂ ਜਾਣਕਾਰੀ ਮਿਸਤਰੀਆਂ ਤੋਂ ਲੈਂਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ ਪੇਜ ਤੇ।
ਸਵਾਗਤ ਹੈ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ
ਤੇ ਦੱਸੋ ਜੀ, ਆਪਣੇ ਕੰਮ ਬਾਰੇ ਦੱਸੋ ਜੀ, ਕੀ ਗੱਲਬਾਤ ਹੈ ਜੀ?
ਬਾਈ ਜੀ, ਮੈਂ ਦਸ਼ਮੇਸ਼ ਫਰਨੀਚਰ ਹਾਊਸ, ਪਿੰਡ ਝਲੂਰ, ਨੇੜੇ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੋਂ ਜੀ।
ਠੀਕ ਹੈ ਜੀ।
ਆਪਣੇ ਲਵੇ ਬਾਈ ਜੀ ਪੁਰਾਣੀਆਂ ਚੀਜ਼ਾਂ ਹਰ ਇੱਕ ਤਰ੍ਹਾਂ ਦੀਆਂ, ਜਿਵੇਂ ਕਿ ਸੰਦੂਕ ਹੋ ਗਿਆ, ਬਰੀ ਵਾਲਾ ਟਰੰਕ ਹੋ ਗਿਆ, ਲੱਕੜ ਦਾ, ਪਿੱਤਲ ਵਾਲਾ, ਤੇ ਪੇਟੀ, ਚਰਖੇ, ਮੰਜੇ, ਪੁਰਾਣੀਆਂ ਚੀਜ਼ਾਂ ਜੋ ਵੀ ਆਪਣੇ ਕਲਚਰ ਦੇ ਵਿੱਚ ਹੁੰਦੀਆਂ ਸੀ, ਪੰਜਾਬੀ ਕਲਚਰ ਦੇ ਨਾਲ ਸੰਬੰਧਿਤ, ਪੰਜਾਬੀ ਸੱਭਿਆਚਾਰ ਨਾਲ ਲਾ ਲਓ, ਪੰਜਾਬੀ ਕਲਚਰ ਨਾਲ ਲਾ ਲਓ, ਜਿਵੇਂ ਪੁਰਾਣੇ ਦਰਵਾਜ਼ਿਆਂ ਦੇ ਗੇਟ ਹੁੰਦੇ ਸੀਗੇ, ਆਪਾਂ ਉਹ ਹਰ ਇੱਕ ਚੀਜ਼ ਤਿਆਰ ਕਰਕੇ ਦਿੰਦੇ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕਿਸੇ ਵੀਰ ਨੇ ਕੋਈ ਚੀਜ਼ ਤਿਆਰ ਕਰਾਉਣੀ ਹੈ ਜਾਂ ਕਿਸੇ ਵੀਰ ਨੇ ਆਪਣੇ ਭੈਣ ਭਰਾ ਨੂੰ ਕਿਸੇ ਨੂੰ ਗਿਫਟ ਕਰਨਾ ਹੈ, ਉਹਦੇ ਵਾਸਤੇ ਆਪਾਂ ਲਵੇ ਸੰਦੂਕ, ਟਰੰਕ, ਜਿਵੇਂ ਕਿ ਪੇਟੀ ਹੈ ਜੀ, ਲੱਕੜ ਦੀਆਂ ਪੇਟੀਆਂ ਹੁੰਦੀਆਂ ਸੀਗੀਆਂ, ਇਹ ਟਾਹਲੀ ਦੀ ਲੱਕੜ ਦੇ ਵਿੱਚ ਤਿਆਰ ਹੈ ਜੀ ਸਾਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਇਹ ਪੇਟੀ ਬਣਾਈ ਹੋਈ ਹੈ ਜੀ?
ਇਹ ਪੇਟੀ ਹੈ ਜੀ।
ਠੀਕ ਹੈ ਜੀ। ਤੇ ਇੱਕ ਆਹ ਕਿਹੜੀ ਚੀਜ਼ ਲਾਈ ਹੈ? ਇਹ ਕਿਵੇਂ ਪਹਿਲਾਂ ਤਾਂ ਹੁਣ ਖਾਲੀ ਹੁੰਦੀ ਸੀ, ਆਹ ਦੇਖੋ ਤੁਸੀਂ ਤਾਂ ਬਿਲਕੁਲ ਕਿਵੇਂ ਬੈੱਡ ਤੇ ਲੱਗੀ ਹੁੰਦੀ ਹੈ।
ਪਹਿਲਾਂ ਖਾਲੀ ਦੇ ਵਿੱਚ ਇਹ ਕਾਗਜ਼ ਲੱਗਿਆ ਹੁੰਦਾ ਸੀ ਜੀ, ਪਹਿਲਾਂ ਪ੍ਰਿੰਟਡ ਕਾਗਜ਼ ਆਉਂਦਾ ਸੀ।
ਹਾਂ ਜੀ ਹਾਂ।
ਇਹ ਉਹਦੀ ਥਾਂ ਤੇ ਆਪਾਂ ਨੇ ਬੈਲ ਬਟਨ ਲੈ ਕੇ ਆਂਦਾ ਮੈਟ ਵਰਗੇ ਕੱਪੜੇ ਦੇ ਵਿੱਚ, ਉਹ ਲਾਇਆ ਹੋਇਆ ਜੀ ਸਾਰਾ।
ਅੱਛਾ ਜੀ।
ਇਹ ਖਰਾਬ ਨਹੀਂ ਹੁੰਦਾ।
ਇਹ ਕਿਵੇਂ ਆਈ ਦਿਮਾਗ 'ਚ ਤੁਹਾਡੀ ਚੀਜ਼ ਵੀ ਕਿਵੇਂ ਲਾਈ ਕਰੀਏ ਇਹ ਚੀਜ਼?
ਇਹ ਬਾਈ ਜੀ ਪਹਿਲਾਂ ਅਸੀਂ ਸ਼ੁਰੂ 'ਚ ਅਸੀਂ ਟਰੰਕ ਬਣਾਏ ਸੀ, ਉਹਦੇ ਅੰਦਰ ਅਸੀਂ ਸਨਮਾਈਕਾ ਲਾ ਰਹੇ ਸੀ।
ਅੱਛਾ ਜੀ, ਅੱਛਾ।
ਸਨਮਾਈਕੇ ਦੀ ਲੁੱਕ ਉਹ ਨਵੀਂ ਆਉਂਦੀ ਹੈ ਵੀ ਇਹ ਨਵਾਂ ਆਈਟਮ ਹੈ ਕਿ ਪੁਰਾਣੇ ਸੱਭਿਆਚਾਰ ਨਾਲ ਨਹੀਂ ਜੁੜਦੀ।
ਠੀਕ ਹੈ ਜੀ।
ਪੁਰਾਣੀਆਂ ਚੀਜ਼ਾਂ ਦੇ ਵਿੱਚ ਜਾਂ ਤਾਂ ਬੈਲ ਬਟਨ ਦਾ ਕੱਪੜਾ ਜਾਂ ਪੇਪਰ, ਪ੍ਰਿੰਟਡ ਪੇਪਰ ਆਉਂਦਾ ਸੀਗਾ, ਉਹ ਚੀਜ਼ਾਂ ਹੁੰਦੀਆਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉੱਥੋਂ ਇਦਾਂ ਹੀ ਹੌਲੀ ਹੌਲੀ ਆਈਡੀਆ ਲੈ ਕੇ ਪੁਰਾਣੇ ਬੰਦੇ ਤੋਂ ਕਿਸ ਤੋਂ ਲਿਆ, ਆਉਂਦੇ ਨੇ ਜਿਹੜੇ ਵੀ ਦੱਸਦਾ ਅਗਲਾ ਆ ਕੇ ਵੀ ਪੰਜਾਬੀ ਸੱਭਿਆਚਾਰ ਇਸ ਚੀਜ਼ ਨਾਲ ਹੁੰਦਾ ਸੀਗਾ।
ਅੱਛਾ ਜੀ, ਅੱਛਾ। ਅੱਛਾ ਅੱਛਾ।
ਫਿਰ ਉੱਥੋਂ ਬਾਈ ਆਪਾਂ ਨੌਲੇਜ ਲੈਂਦੇ ਹਾਂ ਹਰ ਇੱਕ ਬੰਦੇ ਤੋਂ, ਕਿਸੇ ਵੀ ਤਰ੍ਹਾਂ ਦਾ ਆਪਣੇ ਲਵੇ ਬੰਦਾ।
ਆਹ ਦੇਖੋ ਕਿਵੇਂ ਤੁਸੀਂ ਆਹ ਕੋਕੇ ਵਗੈਰਾ ਲਾਏ ਹੋਏ ਨੇ, ਬਿਲਕੁਲ ਪਿੱਤਲ ਦੇ ਲੱਗੇ ਹੋਏ ਨੇ।
ਹਾਂਜੀ, ਆ ਇਹ ਪਿੱਤਲ ਦੇ ਨੇ ਜੀ ਸਾਰੇ, ਪਿੱਤਲ ਦੇ। ਹਾਂਜੀ, ਆਹ ਚੀਜ਼ਾਂ ਸਾਰੀਆਂ ਪਿੱਤਲ ਦੀਆਂ ਨੇ।
ਠੀਕ ਹੈ ਜੀ। ਇਹ ਕਿੱਥੋਂ ਲੈ ਕੇ ਆਉਣੇ ਹੋ ਤੁਸੀਂ ਇਹ ਚੀਜ਼ਾਂ?
ਇਹ ਬਾਈ ਜੀ ਕੁਝ ਦਿੱਲੀ ਤੋਂ ਲਿਆਉਣਾ, ਕੁਝ ਲੁਧਿਆਣੇ ਤੋਂ, ਸਾਰਾ ਇਦਾਂ ਹੀ ਲੈ ਕੇ ਆਉਂਦੇ ਆ।
ਅੱਛਾ ਜੀ। ਤੇ ਹੋਰ ਕੀ ਕੁਝ ਤਿਆਰ ਕਰਦੇ ਹੋ ਤੁਸੀਂ?
ਹੋਰ ਆਪਾਂ ਟਰੰਕ, ਉਹ ਟਰੰਕ ਹੋਣ ਲੱਗ ਰਿਹਾ ਜੀ ਤਿਆਰ ਆਪਣਾ, ਬਰੀ ਵਾਲਾ ਟਰੰਕ ਕਹਿੰਦੇ ਨੇ।
ਅੱਛਾ ਜੀ।
ਉਹ ਸ਼ਗਨ ਤੇ ਜਾਣਾ ਕਿਸੇ ਨੇ, ਕਹਿੰਦੇ ਵੀ ਅਸੀਂ ਪੰਜ ਸੱਤ ਕਿ ਸੂਟ ਪਾ ਕੇ ਪੱਚੀ ਤਰੀਕ ਦਾ ਸ਼ਗਨ ਹੈ ਉਹਨਾਂ ਨੇ ਉੱਥੇ ਦੇ ਕੇ ਆਉਣਾ।
ਅੱਛਾ, ਆਹ ਬਿਲਕੁਲ ਪਿੱਤਲ ਦੇ ਲੱਗੇ ਹੋਏ ਨੇ, ਓਰੀਜਨਲ ਹੈ ਜੀ ਇਹ ਕੰਮ।
ਹਾਂਜੀ, ਬਿਲਕੁਲ ਪਿੱਤਲ ਦੀ, ਓਰੀਜਨਲ ਪਿੱਤਲ ਜੀ।
ਤੇ ਕਿੰਨੇ ਕੁ ਕੀ ਗੱਲਬਾਤ ਹੈ ਜੀ, ਕਿੰਨੇ ਕੁ ਬਜਟ 'ਚ ਇਹ ਵੀ ਤੁਸੀਂ ਤਿਆਰ ਕਰ?
ਇਹ ਬਾਈ ਜੀ ਜਿਹੜਾ ਆਪਣੇ ਲਵੇ ਸੰਦੂਕ ਹੈਗਾ, ਸੰਦੂਕ ਆਪਣੇ ਲਵੇ ਚਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਸਵਾ ਲੱਖ ਰੁਪਏ ਤੱਕ ਦੇ ਮਾਡਲ ਨੇਗੇ ਆਪਣੇ ਲਵੇ ਅਲੱਗ-ਅਲੱਗ ਤਰ੍ਹਾਂ ਦੇ।
ਹਾਂਜੀ ਹਾਂਜੀ। ਠੀਕ ਹੈ।
ਉਹ ਸਾਈਜ਼ ਦੇ ਅਕੋਰਡਿੰਗ, ਤੇ ਡਿਜ਼ਾਈਨ ਦੇ ਅਕੋਰਡਿੰਗ, ਮਟੀਰੀਅਲ ਦੇ ਅਕੋਰਡਿੰਗ, ਜਿਹਾ ਜਿਹਾ ਵੀ ਕਿਸੇ ਦੀ ਚੋਇਸ ਹੈ।
ਜਿਹੜਾ ਇਹ ਸੰਦੂਕ ਦਾ ਸਾਈਜ਼ ਹੈ, ਇਹ ਮੀਡੀਅਮ ਹੈ ਕਿ ਹਾਈ ਹੈ ਸਾਰਾ?
ਨਹੀਂ, ਇਹ ਤਾਂ ਪੇਟੀ ਹੈ ਵੀਰ ਜੀ, ਇਹ ਤਾਂ ਨਾਰਮਲ ਚ ਆ ਗਿਆ, ਆਮ ਨਾਰਮਲ ਹੈ, ਨਾ ਇਹ ਛੋਟੀ ਹੈ ਨਾ ਵੱਡਿਆਂ ਚ ਹੈ।
ਅੱਛਾ, ਮੀਡੀਅਮ ਸਾਈਜ਼ ਚ ਆ ਗਈ।
ਇਹ ਮੀਡੀਅਮ ਸਾਈਜ਼ ਚ ਆ ਗਈ ਜੀ।
ਠੀਕ ਹੈ, ਇਹ ਤੁਸੀਂ ਪੇਟੀ ਤਿਆਰ ਕਰੀ ਹੈਗੀ।
ਹਾਂਜੀ ਹਾਂ, ਇਹ ਪੁਰਾ- ਆਪਣੇ ਲਈ ਵੀ ਪੇਟੀ ਇਹ ਪੁਰਾਣੀ ਆਈ ਸੀ ਜੀ ਮੋਡੀਫਾਈ ਹੋਣ ਵਾਸਤੇ, ਇਹ ਤਾਂ ਆਪਾਂ ਨੇ ਮੋਡੀਫਾਈ ਕੀਤੀ ਹੈ।
ਅੱਛਾ ਅੱਛਾ। ਠੀਕ ਹੈ ਜੀ। ਬਾਕੀ
ਆਪਣੇ ਤੋਂ ਨਵੀਂ ਤਿਆਰ ਕਰਾਉਣੀ ਹੈ, ਇਹ ਤੋਂ ਵੱਡੀ ਵੀ ਕਰਾ ਸਕਦਾ ਬੰਦਾ, ਛੋਟੀ ਵੀ ਕਰਾ ਸਕਦਾ, ਉਹ ਆਪਣੀ ਚੁਆਇਸ ਮੁਤਾਬਕ ਹੀ ਕਰਾ ਸਕਦਾ ਹੈ।
ਕਿਵੇਂ ਆਰਡਰ ਹੈ, ਜੇ ਤੁਹਾਨੂੰ ਕੋਈ ਫੋਨ ਕਰਕੇ ਆਰਡਰ ਦਿੰਦਾ ਹੈ ਵੀ ਉਹ ਆਰਡਰਾਂ ਦੀ ਤਿਆਰ ਕਰਦੇ ਹੋ?
ਹਾਂਜੀ, ਆਰਡਰ ਦੀ ਤਿਆਰ ਹੁੰਦਾ ਜੀ।
ਤੇ ਬਾਕੀ ਚਲੋ ਆਪਣਾ ਬੇਸਿਕ ਹੀ ਕੰਮ ਹੈਗਾ ਹੀ ਹੈਗਾ ਇਹ।
ਬੇਸਿਕ ਹੈਗੇ ਜੀ, ਆਪਣਾ ਕੋਠੀਆਂ 'ਚ ਵੀ ਕੰਮ ਚੱਲਦੇ ਨੇ ਜੀ ਨਾਲ।
ਅੱਛਾ ਜੀ।
ਸਾਰੇ ਤਰ੍ਹਾਂ ਦਾ ਕੰਮ ਹੈ ਆਪਣੇ ਲਵੇ, ਲੱਕੜ ਦਾ, ਐਲੂਮੀਨੀਅਮ ਦਾ।
ਅੱਛਾ ਜੀ। ਕਿਵੇਂ ਆਪਣੇ ਦਰਵਾਜ਼ੇ ਵਗੈਰਾ ਆਪਣਾ ਟਾਹਲੀ ਦੀ ਲੱਕੜ ਜ਼ਿਆਦਾਤਰ ਯੂਜ਼ ਹੁੰਦੀ ਹੈ, ਇਹ 'ਚ ਕਿਹੜੀ ਲੱਕੜ ਆਪਾਂ ਵਰਤੀ ਹੋਈ ਹੈ?
ਤੇ ਹਾਂਜੀ, ਟਾਹਲੀ, ਇਹਦੇ 'ਚ ਟਾਹਲੀ ਤੇ ਸਾਗਵਾਨ ਜ਼ਿਆਦਾ ਵਰਤਦੇ ਜੀ।
ਅੱਛਾ।
ਜੇ ਕਿਸੇ ਨੇ ਘੱਟ ਬਜਟ 'ਚ ਕਰਾਉਣਾ ਤਾਂ ਉਹ ਜਿਵੇਂ ਨਿੰਮ ਡੇਕ ਆ ਗਿਆ, ਨਾਰਮਲ ਲੱਕੜਾਂ ਆ ਗਈਆਂ, ਉਹ ਉਹਨਾਂ 'ਚ ਤਿਆਰ ਹੋਊਗਾ
ਉਹ ਜ਼ਿਆਦਾਤਰ ਤਾਂ ਆਪਣੇ ਲਾ ਲਓ ਵੀ ਸਾਗਵਾਨ ਹੋ ਗਿਆ ਕਿਵੇਂ, ਤੇ ਟਾਹਲੀ ਜ਼ਿਆਦਾ ਚੱਲਦੀ ਹੈਗੀ, ਵੀ ਤੁਸੀਂ ਟਾਹਲੀ ਦੀ ਜ਼ਿਆਦਾਤਰ ਯੂਜ਼ ਕਰਦੇ ਹੋ।
ਸਾਗਵਾਨ ਤੇ ਟਾਹਲੀ। ਹਾਂਜੀ, ਟਾਹਲੀ ਤੇ ਸਾਗਵਾਨ ਦੋਨੇ ਯੂਜ਼ ਕਰਦੇ ਆ ਜੀ, ਦੋਨੇ ਲਾਈਫ ਵੱਲ ਲੱਕੜਾਂ ਨੇ,
ਠੀਕ ਹੈ ਜੀ, ਇਹਨਾਂ ਦੀ ਮਿਆਦ ਜ਼ਿਆਦਾ ਹੈ ਮੰਨ ਲਓ ਵੀ ਜਾਂ।
ਮਿਆਦ ਜ਼ਿਆਦਾ ਜੀ। ਟਾਹਲੀ ਦੀ ਤਾਂ ਮਿਆਦ ਬਿਲਕੁਲ ਹੀ ਹੈਗੀ ਹੈ ਜੀ।
ਠੀਕ ਹੈ ਜੀ।
ਉਹ ਤਾਂ ਜੇ ਅਗਲਾ ਅੱਜ ਹੁਣ ਸਮਝ ਲਓ ਵੀ ਇੱਕ ਬੰਦਾ ਬਣਾਉਂਦਾ ਤਾਂ ਉਹਦੇ ਬੱਚੇ ਤੱਕ ਵੀ ਵਰਤਣਗੇ ਉਹਨੂੰ, ਟਾਹਲੀ ਦੀ ਲੱਕੜ ਨੂੰ ਤਾਂ, ਟਾਹਲੀ ਤੇ ਸਾਗ।
ਅੱਛਾ ਅੱਛਾ। ਠੀਕ ਹੈ ਜੀ। ਬਾਕੀ ਕਿਵੇਂ ਬਾਈ ਜੀ, ਇਹ ਤੁਹਾਡਾ ਕੰਮ ਹੈ, ਬਹੁਤ ਸੋਹਣਾ ਕੰਮ ਹੈ ਇਹ ਪੰਜਾਬੀ ਸੱਭਿਆਚਾਰ ਦੀ ਤੁਸੀਂ ਸੇਵਾ ਵੀ ਕਰ ਰਹੇ ਹੋ, ਇੱਕ ਤੁਹਾਡਾ ਰੁਜ਼ਗਾਰ ਵੀ ਹੈ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਇਹੀ ਹੈ ਵੀ ਚਲੋ ਰੋਟੀ ਪਾਣੀ ਵੀ ਆਪਣਾ ਇਸੇ ਤੋਂ ਚੱਲਦਾ ਹੈ।
ਹਾਂਜੀ, ਇਸੇ ਤੋਂ ਚੱਲ।
ਕਿਵੇਂ ਬਾਹਰ ਬੈਠੇ ਬਾਈ, ਕਿਵੇਂ ਕੋਈ ਬਾਹਰਲੇ ਦੇਸ਼ ਹੋ ਗਿਆ, ਅਮਰੀਕਾ ਕੈਨੇਡਾ ਚਲੋ ਜਾਂ ਕੋਈ ਹੋਰ ਦੇਸ਼ ਹੋ ਗਿਆ, ਵੀ ਕੋਈ ਡਿਮਾਂਡ ਹੋਈ ਹੈ ਤੁਹਾਨੂੰ?
ਹਾਂਜੀ, ਹੋਈ ਹੈ ਬਾਈ, ਅਸੀਂ ਯੂ ਐਸ ਏ ਟਰੰਕ ਭੇਜ ਚੁੱਕੇ ਆਂਗੇ।
ਅੱਛਾ।
ਆਸਟ੍ਰੇਲੀਆ 'ਚ ਆਰਡਰ ਆਇਆ ਸੀ ਸਾਡੇ ਲਈ ਸੰਦੂਕ ਦਾ, ਉਹ ਅਸੀਂ ਨਵੇਂ ਸ਼ਹਿਰ ਤੋਂ ਅੱਗੇ ਡਿਲੀਵਰ ਕਰਕੇ ਆਏ ਆਂਗੇ।
ਅੱਛਾ ਜੀ।
ਉਹ ਭਰਾ ਕਹਿੰਦਾ ਵੀ ਮੇਰੇ ਮਾਂ-ਬਾਪ, ਮੰਮੀ ਡੈਡੀ ਮੇਰੇ ਘਰ ਨੇਗੇ, ਸੋਨੂੰ ਲਾ ਕੇ ਆਉਣਾ ਪਊਗਾ, ਮੈਂ ਇੱਥੋਂ ਆਰਡਰ ਪਾਉਣਾ, ਮੇਰੇ ਘਰ ਪਹੁੰਚਦਾ ਕਰਿਓ ਬਸ।
ਅੱਛਾ ਜੀ। ਠੀਕ ਹੈ। ਉੱਥੇ ਫਿਰ ਕਿਵੇਂ ਬਾਈ ਜੀ, ਕੋਰੀਅਰ ਵਗੈਰਾ ਕਰਕੇ ਕਿ ਅਗਲੇ ਦੇ?
ਆਪਾਂ ਪਹੁੰਚਦਾ ਨਹੀਂ ਜੀ, ਅਸੀਂ ਇੱਥੋਂ ਗੱਡੀ ਲੈ ਕੇ ਜਾਂਦੇ ਹਾਂ ਟਰਾਂਸਪੋਰਟ ਤੇ, ਆਪਦੀ ਲੈ ਕੇ।
ਅੱਛਾ, ਟਰਾਂਸਪੋਰਟ ਰਾਹੀਂ ਉਹਨਾਂ ਨੂੰ ਦੇ ਕੇ ਆਉਣਾ।
ਹਾਂਜੀ, ਉਹਨਾਂ ਨੂੰ ਛੱਡ ਕੇ ਆਉਣਾ।
ਕਿਉਂਕਿ ਫਾ ਜਿਹੜੇ ਬਾਹਰ ਬੈਠੇ ਨੇ ਆਪਣੇ ਮੁਲਕਾਂ ਤੋਂ, ਅਮਰੀਕਾ ਕੈਨੇਡਾ ਕਿਤੇ ਵੀ ਬੈਠੇ ਨੇ, ਉਹ ਜ਼ਿਆਦਾਤਰ ਇਹ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਨੇ।
ਹਾਂਜੀ ਹਾਂ, ਹਾਂਜੀ ਹਾਂ, ਉਹ ਬਹੁਤ ਪਸੰਦ ਕਰਦੇ ਨੇ। ਯੂ ਐਸ ਏ ਚੋਂ ਬਹੁਤ ਫੋਨ ਆਏ ਨੇ ਜੀ, ਕੰਟੇਨਰ ਵਾਲੇ ਨਾਲ ਕਿਸੇ ਨਾਲ ਗੱਲਬਾਤ ਨਹੀਂ ਹੋ ਰਹੀ ਭੇਜਣ ਵਾਲਾ।
ਅੱਛਾ ਜੀ। ਅੱਛਾ ਅੱਛਾ, ਕੰਟੇਨਰ ਵਾਲਾ ਨਹੀਂ ਸੁਣਿਆ।
ਹੁਣ ਕੰਟੇਨਰ 'ਚ ਜੇ ਇੱਕ ਚੀਜ਼ ਭੇਜਦੇ ਆ ਤਾਂ ਮਹਿੰਗੀ ਪੈਂਦੀ ਹੈ, ਜੇ ਪੰਜ ਸੱਤ ਆਰਡਰ ਇਕੱਠੇ ਹੁੰਦੇ ਨੇ ਤਾਂ ਇੱਕ ਕੰਟੇਨਰ ਬੁੱਕ ਕਰਕੇ ਪੂਰਾ ਫੇਰ ਉਹਦਾ ਕਰਾਂਗੇ ਉਹ ਆਪਾਂ ਸਿਸਟਮ ਭੇਜਣ ਦਾ।
ਠੀਕ ਹੈ। ਅੱਛਾ ਅੱਛਾ, ਇੰਨੀ ਡਿਮਾਂਡ ਹੋ ਰਹੀ ਹੈ ਕੰਮ ਦੀ।
ਬਹੁਤ ਬਾਹਰੋਂ ਫੋਨ ਬਹੁਤ ਆਉਂਦੇ ਨੇ ਜੀ।
ਠੀਕ ਹੈ, ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਫਿਰ?
ਆਪਾਂ ਇਹ ਕਹਿਣਾ ਚਾਹਾਂਗੇ ਬਾਈ ਜੀ ਵੀ ਪੰਜਾਬੀ ਸੱਭਿਆਚਾਰ ਨਾਲ ਬੰਦੇ ਜੁੜਨ ਜੀ।
ਠੀਕ ਹੈ ਜੀ।
ਹਰ ਇੱਕ ਦੇ ਘਰੇ ਅੱਜ ਕੱਲ੍ਹ ਹਵੇਲੀਆਂ ਦੁਬਾਰਾ ਬਣਨ ਲੱਗ ਗਈਆਂ ਪੁਰਾਣੇ ਟਾਈਪ ਦੇ ਵਿੱਚ, ਉਹਨਾਂ ਦੇ ਵਿੱਚ ਧਰਿਆ ਹੋਇਆ ਪੁਰਾਣਾ ਕਲਚਰ ਦੀਆਂ ਚੀਜ਼ਾਂ ਨੇ ਜਿਹੜੀਆਂ, ਉਹਦਾ ਵੈਸੇ ਵੱਖਰੀ ਦਿੱਖ ਹੁੰਦੀ ਹੈ ਇੱਕ ਤਰ੍ਹਾਂ ਦੀ ਵੀ ਹਾਂ ਹੈਗੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਲੰਧਰ ਹਵੇਲੀ ਢਾਬਾ ਬਣਿਆ ਹੋਇਆ ਹੈਗਾ, ਉੱਥੇ ਆਪਾਂ ਟਰੰਕ ਭੇਜ ਚੁੱਕੇ ਹਾਂ।
ਅੱਛਾ ਜੀ। ਵਾਹ ਜੀ ਵਾਹ। ਤੇ ਆਪਣਾ ਤੁਸੀਂ।
ਉਹਨਾਂ ਨੇ ਸਿਰਫ ਡਿਸਪਲੇ ਤੇ ਹੀ ਲੱਗਿਆ ਹੋਇਆ ਜੀ। ਨਾਲੇ ਪੁਰਾਣੀਆਂ ਚੀਜ਼ਾਂ, ਉਹਨਾਂ ਨੇ ਪੁਰਾਣਾ ਕਲਚਰ ਸਾਂਭਿਆ ਹੋਇਆ ਹੈਗਾ, ਜਿਵੇਂ ਹਲ ਪੰਜਾਲੀ ਜੋ ਵੀ ਹੁੰਦੀਆਂ ਸੀ, ਉਸੇ ਪ੍ਰਦਰਸ਼ਨੀ ਦੇ ਵਿੱਚ ਆਪਣਾ ਟਰੰਕ ਜਾ ਚੁੱਕਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਵਾਹ ਜੀ ਵਾਹ, ਤਾਂ ਮਾਣ ਵਾਲੀ ਗੱਲ ਹੈ ਹੈਗੀ।
ਹਾਂਜੀ ਹਾਂ,
ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ? ਇੱਕ ਵਾਰੀ ਵੀਡੀਓ ਦਾ ਅਖੀਰ ਕਰ ਦਿਓ ਤੁਸੀਂ।
ਬਾਈ ਜੀ, ਬਸ ਜੇ ਵੀ ਕਿਸੇ ਨੂੰ ਵੀ ਲੋੜ ਹੋਵੇ ਤਾਂ ਆਪਣੇ ਨਾਲ ਮੋਬਾਈਲ ਨੰਬਰ ਆਪਣਾ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਚੌਂਤੀ ਤਰੇਹਠ ਛੇ ਸੌ ਇੱਕ, ਮਿਸਤਰੀ ਅਵਤਾਰ ਸਿੰਘ, ਪਿੰਡ ਝਲੂਰ, ਨੇੜੇ ਲਹਿਰਾ ਗਾਗਾ ਜੀ, ਬੱਸ ਸਟੈਂਡ ਦੇ ਕੋਲ।
ਤੇ ਦੋਸਤੋ, ਦੇਖੋ ਤੁਹਾਡੇ ਸਾਹਮਣੇ ਇਹ ਚੀਜ਼ਾਂ ਬਣੀਆਂ ਹੋਈਆਂ ਮਿਸਤਰੀ ਜੀ ਕਰ ਰਹੇ ਨੇ ਆਪਣਾ। ਇਹ ਬਹੁਤ ਸੋਹਣਾ ਕੰਮ ਹੈ, ਪੰਜਾਬੀ ਸੱਭਿਆਚਾਰ ਨੂੰ ਸਾਂਭ ਰਹੇ ਨੇ। ਤੇ ਹੇਠ ਆਪਾਂ ਨੰਬਰ ਮੈਂਸ਼ਨ ਕਰ ਦਾਂਗੇ, ਸੰਪਰਕ ਕਰਕੇ ਕਦੋਂ ਮਰਜ਼ੀ ਤੁਸੀਂ ਇਹਨਾਂ ਤੋਂ ਡਿਮਾਂਡ ਕਰ ਸਕਦੇ ਹੋ।
ਬਾਕੀ
ਕੋਈ ਵੀ ਚੀਜ਼ ਬਣਵਾਉਣੀ ਹੈ ਤਾਂ ਬਣਾ ਵੀ ਦੇਣਗੇ ਤੇ ਬਣੀ ਹੋਈ ਚੀਜ਼ ਤਿਆਰ ਤੁਸੀਂ ਲਿਜਾ ਵੀ ਸਕਦੇ ਹੋ।
ਤੇ ਬਾਕੀ ਇੱਕ ਹੋਰ ਚੀਜ਼ ਹੈ ਜੀ, ਜੇ ਕੋਈ ਦੋ ਜਾਂ ਤਿੰਨ ਚੀਜ਼ਾਂ ਦਾ ਆਰਡਰ ਦਿੰਦਾ ਆਪਾਂ ਨੂੰ ਵੰਡੀ ਜਾਂਦਾ, ਜਿਵੇਂ ਸੰਦੂਕ ਹੋ ਗਿਆ, ਟਰੰਕ ਹੋ ਗਿਆ, ਤਾਂ ਅਸੀਂ ਡਿਲੀਵਰੀ ਫਰੀ ਕਰਕੇ ਆਵਾਂਗੇ।
ਹਾਂਜੀ। ਤੇ ਦੋਸਤੋ, ਇਹ ਗੱਲ ਨੋਟ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ।
ਦੋ ਤੋਂ ਤਿੰਨ ਚੀਜ਼ਾਂ ਤੇ ਜੀ, ਇਕੱਲੀ ਛੋਟੀ ਚੀਜ਼ ਤੇ ਡਿਲੀਵਰੀ ਨਹੀਂ ਹੋਣੀ। ਜੇ ਸੰਦੂਕ ਤੇ ਟਰੰਕ ਦਾ ਦੋ ਦਾ ਵੀ ਆਰਡਰ ਹੈ ਤਾਂ ਵੀ ਅਸੀਂ ਡਿਲੀਵਰੀ ਫਰੀ ਕਰਾਂਗੇ।
ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਸਤਰੀ ਅਵਤਾਰ ਸਿੰਘ ਜੀ ਨੰਬਰ ਨੋਟ ਜ਼ਰੂਰ ਕਰ ਲਿਓ ਤੇ ਜੇ ਆਰਡਰ ਦੇਣਾ ਤੇ ਹੇਠ ਲਿਖੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੰਗਵਾ ਵੀ ਸਕਦੇ ਹੋ ਤੇ ਤਿਆਰ ਵੀ ਕਰਵਾ ਸਕਦੇ ਹੋ। ਧੰਨਵਾਦ।